ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਵੀਡੀਓ ਸਕਿਪ ਨਾ ਕਰਿਓ ਕਿਉਂਕਿ ਆਪਣਾ ਛੋਟਾ ਜਿਹਾ ਵੀਡੀਓ ਰਹਿਣ ਵਾਲਾ ਹੈ। ਤੇ ਅੱਜ ਮੈਂ ਕੋਈ ਬਣਾ ਰਹੀ ਹਾਂ ਜੀ ਨਵੀਂ ਚੀਜ਼। ਤੁਸੀਂ ਗੈਸ ਕਰਕੇ ਦੱਸੋ ਕਿ ਮੈਂ ਅੱਜ ਕਿਹੜੀ ਚੀਜ਼ ਬਣਾ ਰਹੀ ਹਾਂ। ਤੁਸੀਂ ਪਲੀਜ਼ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਹਾਂਜੀ, ਤੁਸੀਂ ਹਜੇ ਤੱਕ ਮੈਨੂੰ ਦੱਸਿਆ ਨਹੀਂ ਕਮੈਂਟ ਕਰਕੇ ਕਿ ਮੈਂ ਅੱਜ ਕਿਹੜੀ ਜਿਹੜੀ ਨਵੀਂ ਚੀਜ਼ ਬਣਾ ਰਹੀ ਹਾਂ। ਤੇ ਚਲੋ ਜੀ, ਮੈਂ ਹੀ ਦੱਸ ਦਿੰਨੀ ਹਾਂ, ਹਨਾ। ਅੱਜ ਆਪਾਂ ਬਣਾ ਰਹੇ ਹਾਂ ਜੀ ਮੱਠੀਆਂ, ਤੇ ਮੱਠੀਆਂ ਦੇ ਵਿੱਚ ਕੀ ਕੀ ਚੀਜ਼ ਪੈਂਦੀ ਆ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ, ਹਨਾ। ਤੇ ਵੈਸੇ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਤੇ ਕਿਉਂਕਿ ਮੈਂ ਆਖਿਆ ਚਲੋ ਕਾਫੀ ਟਾਈਮ ਹੋ ਗਿਆ ਆਪਾਂ ਮੱਠੀਆਂ ਨਹੀਂ ਕੱਢੀਆਂ, ਤੇ ਉਹਦੇ ਵਿੱਚ ਜੋ ਜੋ ਚੀਜ਼ਾਂ ਪੈਣਗੀਆਂ ਮੈਂ ਤੁਹਾਨੂੰ ਅੱਜ ਦਿਖਾਉਣੀ ਆ ਜੀ। ਆ ਜਾਓ। ਤੇ ਇੱਧਰ ਇਹ ਵੀ ਆ ਗਏ। ਇਹ ਕੀ ਹੈ? ਇਹ ਕੀ ਸੀਗਾ?
ਇਹ ਸੀਮ ਸੀ ਥਾਣੇ ਦਾ।
ਅੱਛਾ, ਤੇ ਇਹ ਕੀ ਕਰੀ ਜਾਂਦੇ ਹੋ?
My favourite.
ਅੱਛਾ, ਮਾਈ ਫੇਵਰੇਟ।
ਗੁੜ।
ਅੱਛਾ, ਗੁੜ ਹੈ। ਚਲੋ ਠੀਕ ਹੈ। ਇਹਨਾਂ ਦਾ ਫੇਵਰੇਟ ਗੁੜ ਹੈ ਜੀ। ਤੇ ਕੁੜੀ ਉਹਨੂੰ ਸਰਪ੍ਰਾਈਜ਼ ਦਿੰਦੀ ਹੈ, ਆਪਾਂ ਵੇਖਦੇ ਆ ਵੀ ਕੀ ਸਰਪ੍ਰਾਈਜ਼ ਦਿੰਦੀ ਹੈ।
ਕਿੱਧਰ ਲਈ ਜਾਂਦੀ? ਮੇਰੀ ਅੱਖਾਂ ਨੇ ਮੈਨੂੰ ਲੜ ਗਈ।
ਲਓ ਜੀ, ਕੁੜੀ ਨੇ ਲਾਈਟ ਫਿਟਿੰਗ ਕਰਤੀ। ਇਹਨਾਂ ਤੋਂ ਹੁੰਦਾ ਨਹੀਂ, ਜਿਹੜਾ ਕੰਮ ਇਹਨਾਂ ਨੇ ਕਰਨਾ ਉਹ ਅਸੀਂ ਕਰ ਦਿੰਨੇ ਆ। ਤੇ ਵਿਚਾਰੀ ਕੁੜੀ ਨੂੰ ਕਾਫੀ ਜ਼ਿਆਦਾ ਟਾਈਮ ਹੋ ਗਿਆ ਲਾਈਟ ਫਿਟਿੰਗ ਕਰਦੀ ਨੂੰ, ਤੇ ਕਿੰਨੀ ਸੋਹਣੀ ਲਾਈਟ ਫਿਟਿੰਗ ਕਰਤੀ ਵੇ। ਹਾਂਜੀ, ਆ ਮੈਂ ਪਾਣੀ ਰੱਖ ਲਿਆ ਬਰਤਨ 'ਚ ਪਾ ਕੇ। ਆ ਜਿਹੜਾ ਗੁੜ ਹੈ ਇਹਨੂੰ ਮੈਂ ਵਧੀਆ ਕੁੱਟ ਲਿਆ, ਕਿਉਂਕਿ ਜਦੋਂ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਤੇ ਇਹ ਨਾ ਵਧੀਆ ਘੁਲ ਜਾਂਦਾ ਇਸ ਨੂੰ ਜਦੋਂ ਥੋੜ੍ਹਾ ਜਿਹਾ ਕੁੱਟ ਲੈਣੇ ਆਪਾਂ। ਤੇ ਇੱਧਰ ਆ ਗਈਆਂ ਜੀ ਜਿਹੜੀਆਂ ਤਿੰਨ ਚਾਰ ਚੀਜ਼ਾਂ, ਉਹ ਆਪਾਂ ਤੁਹਾਨੂੰ ਦੱਸਾਂਗੇ। ਸੌਂਫ ਹੈ, ਅਜਵਾਇਣ ਹੈ ਅਤੇ ਕੱਦੂਕਸ਼ ਕੀਤਾ ਹੋਇਆ ਖੋਪਰਾ। ਇਹ ਆਪਾਂ ਆਟੇ ਦੇ ਵਿੱਚ ਮਿਕਸ ਕਰਾਂਗੇ ਜੀ। ਇਹ ਕਹਿੰਦੇ ਵੀ ਗੁੜ ਥੋੜ੍ਹਾ ਜਿਹਾ ਘੱਟ ਰੱਖਿਓ। ਮੈਂ ਕਿਹਾ ਚਲੋ ਠੀਕ ਹੈ, ਆਪਾਂ ਗੁੜ ਥੋੜ੍ਹਾ ਜਿਹਾ ਘੱਟ ਹੀ ਪਾ ਦਿਆਂਗੇ। ਤੇ ਅਸੀਂ ਭਾਈ ਮਿੱਠਾ ਘੱਟ ਖਾਂਦੇ ਹਾਂ ਥੋੜ੍ਹਾ ਜਿਹਾ। ਹਾਂਜੀ, ਗੁੜ ਮੈਂ ਪਾ ਲਿਆ ਤੇ ਇਸ ਨੂੰ ਆਪਾਂ ਵਧੀਆ ਘੋਲ ਲਾਂਗੇ ਸਾਰੇ ਨੂੰ ਪਾਣੀ ਦੇ ਵਿੱਚ। ਸ਼ਰਬਤ ਬਣਾ ਲਾਂਗੇ ਜੀ ਆਪਾਂ, ਸ਼ਰਬਤ। ਹਾਂਜੀ, ਸਾਰਾ ਆਪਾਂ ਵਧੀਆ ਗੁੜ ਘੋਲ ਲਿਆ ਤੇ ਹੁਣ ਆਪਾਂ ਇਸ ਨੂੰ ਪੁਣ ਲਾਂਗੇ। ਆ ਦੇਖੋ ਜੀ, ਇੰਨਾ ਕਚਰਾ ਨਿਕਲਿਆ ਹੈਗਾ ਥੋੜ੍ਹਾ ਬਹੁਤ ਇਹਦੇ 'ਚ।
ਫੂਸ ਪੱਲਾ ਵੀ ਹੈ, ਜੋ ਗੰਨਿਆਂ ਦੇ ਜਿਹੜੇ ਹੁੰਦੇ ਆ ਨਾ ਕਣ ਜੇ, ਉਹ ਵੀ ਆਏ ਆ। ਤੁਸੀਂ ਦੇਖ ਸਕਦੇ ਹੋ ਐਡੇ ਐਡੇ ਡੱਕੇ ਜੇ ਆ। ਇਸ ਨੂੰ ਮੈਂ ਵਧੀਆ ਵਾਸ਼ ਕਰ ਲਿਆਉਂ, ਕਿਉਂਕਿ ਇਹਨੂੰ ਮੈਂ ਹੁਣ ਐਸੇ 'ਚ ਹੀ ਪਾ ਲੂੰਗੀ ਸ਼ਰਬਤ ਵਾਪਸ। ਹਾਂਜੀ, ਜਿਹੜੀਆਂ ਮੱਠੀਆਂ ਉਹ ਇੰਨੀਆਂ ਨਰਮ ਅਤੇ ਸੋਫਟ ਕਿਉਂ ਬਣਦੀਆਂ, ਪੋਲੀਆਂ, ਉਸ ਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸੂੰਗੀ ਅੱਜ ਵੀਡੀਓ ਰਾਹੀਂ, ਤੇ ਬਣੇ ਰਹੋ ਜੀ ਤੁਸੀਂ ਐਂਡ ਤੱਕ। ਤੇ ਇਹ ਹੈ ਜੀ ਬਾਜਰੇ ਦਾ ਆਟਾ, ਇਹ ਬਾਜਰੇ ਦਾ ਆਟਾ ਤੇ ਆਹ ਕਣਕ ਦਾ ਆਟਾ। ਇਹਨੂੰ ਆਪਾਂ ਮਿਕਸ ਕਰ ਦਾਂਗੇ, ਕਿਉਂਕਿ ਜਿਹੜਾ ਬਾਜਰਾ ਹੁੰਦਾ ਨਾ ਉਹ ਬਹੁਤ ਜ਼ਿਆਦਾ ਨਰਮ ਹੁੰਦਾ। ਪੰਜਵੀਂ ਚੀਜ਼ ਹੈ ਜਿਹੜੀ ਉਹ ਹੈ ਜੀ ਤੇਲ। ਤੇਲ ਇਹਦੇ ਵਿੱਚ ਆਪਾਂ ਪਾਵਾਂਗੇ ਤੇ ਸਾਰੇ ਆਟੇ ਦੇ ਵਿੱਚ ਨਾ ਵਧੀਆ ਮਿਕਸ ਕਰ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਫਿਰ ਪੋਲੀਆਂ ਬਣ ਜਾਂਦੀਆਂ। ਮੈਂ ਇਹਦੇ ਵਿੱਚ ਮਿੱਠਾ ਸੋਡਾ ਵਗੈਰਾ ਨਹੀਂ ਪਾਉਂਦੀ, ਕਿਉਂਕਿ ਮੈਂ ਜਦੋਂ ਵੀ ਬਣਾਵਾਂ ਮੈਂ ਇਸ ਤਰੀਕੇ ਹੀ ਬਣਾਉਂਦੀ ਆ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨੀਆਂ ਜ਼ਿਆਦਾ ਨਰਮ ਬਣਦੀਆਂ। ਆਪਾਂ ਤੇਲ ਤੂਲ ਵਧੀਆ ਸਾਰੇ ਨੂੰ ਇਹਦੇ 'ਚ ਮਲ ਦਿਆਂਗੇ। ਠੀਕ ਹੈ ਜੀ, ਸਾਰਾ ਵਧੀਆ ਆਟਾ ਹੋ ਜਾਊਗਾ, ਪੋਲਾ ਪੋਲਾ ਆਟਾ ਬਣ ਜਾਊਗਾ, ਮਿੱਠਾ ਸੋਡਾ ਪਾਉਣ ਦੀ ਲੋੜ ਵੀ ਨਹੀਂ ਗੀ। ਹਾਂਜੀ, ਆਪਾਂ ਤੇਲ ਮਿਲਾ ਲਿਆ। ਤੁਸੀਂ ਤੇਲ ਦੀ ਵਰਤੋਂ ਵੀ ਕਰ ਸਕਦੇ ਹੋ ਤੇ ਘਿਓ ਦੀ ਵਰਤੋਂ ਵੀ ਕਰ ਸਕਦੇ ਹੋ। ਬਹੁਤ ਵਧੀਆ ਨਰਮ ਨਰਮ ਆਟਾ ਹੋ ਗਿਆ, ਸਾਰੇ ਦੇ ਵਿੱਚ ਆਪਾਂ ਵਧੀਆ ਮਿਕਸ ਕਰ ਲਿਆ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਵਿੱਚ ਮਿਲਾ ਦਿਆਂਗੇ ਜੀ। ਹਾਂਜੀ, ਆਪਾਂ ਵਧੀਆ ਜਵੈਣ, ਸੌਂਫ ਤੇ ਕੱਦੂਕਸ਼ ਕੀਤਾ ਹੋਇਆ ਖੋਪਰਾ ਵਿੱਚ ਮਿਕਸ ਕਰ ਲਿਆ ਵਧੀਆ। ਤੇ ਹੁਣ ਆਪਾਂ ਇਹਨੂੰ ਗੁੰਨਾਂਗੇ ਜੀ ਥੋੜਾ ਥੋੜਾ ਵਿੱਚ ਸ਼ਰਬਤ ਪਾ ਕੇ, ਕਿਉਂਕਿ ਇਹ ਕਰੜਾ ਕਰੜਾ ਰੱਖਣਾ ਹੁੰਦਾ ਆਟਾ ਮੱਠੀਆਂ ਵਾਲਾ। ਹਾਂਜੀ, ਆਟਾ ਆਪਾਂ ਵਧੀਆ ਗੁੰਨ ਲਿਆ ਕਰੜਾ ਕਰੜਾ। ਤੇ ਇੱਧਰ ਇਹ ਲੱਗੇ ਪਏ ਭਾਈ ਰਿਪੇਅਰ ਕਰਨ ਡੱਬੀਆਂ ਦੀ, ਸਾਡੇ ਡੱਬੀਆਂ ਟੁੱਟ ਜਾਂਦੀਆਂ ਥੋੜੇ ਦਿਨਾਂ ਤੋਂ। ਕਰ ਲਈ ਰਿਪੇਅਰ?
ਕਰਦੇ ਆ।
ਕਰਦੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਵੇਲੀਆਂ ਬਹੁਤ ਔਖੀਆਂ ਰੋਟੀਆਂ ਕਰੜੀਆਂ, ਪਤਾ ਕਿੰਨਾ ਸੀ ਆਟਾ। ਹਾਂਜੀ, ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਅੱਜ ਸਪੋਰਟ ਕੀਤੀ ਹੈ। ਇੱਕ ਹੋਰ ਰਹਿ ਗਈ। ਤੇ ਪਹਿਲਾਂ ਅਸੀਂ ਇਸ ਤਰੀਕੇ ਰੋਟੀਆਂ ਵੇਲੀਆਂ, ਫਿਰ ਉਹਨਾਂ ਦੇ ਛੋਟੇ ਛੋਟੇ ਜਿਹੜੇ ਪੀਸਸ ਕੱਟ ਕਰ ਲਏ ਸੀਗੇ। ਤੇ ਹੁਣ ਆਪਾਂ ਤੇਲ ਗਰਮ ਕਰਾਂਗੇ ਜੀ ਕੜਾਹੀ 'ਚ ਪਾ ਕੇ। ਤੇ ਇਹ ਕਹਿੰਦੇ ਮੈਨੂੰ ਮੱਠੀਆਂ, ਕਿਵੇਂ ਮੱਠੀਆਂ ਖਾਣੀਆਂ ਸੌਖੀਆਂ ਹੈ? ਮੇਰੀਆਂ ਬਾਹਾਂ ਨੂੰ ਪੁੱਛ ਕੇ ਵੇਖ, ਅੱਜ ਆਟਾ ਇੰਨਾ ਔਖਾ ਗੁੰਨਿਆ ਅਗਲੀ ਨੇ।
ਮੈਂ ਤਾਂ ਮਟਰ ਵੀ ਬਣਾਤੇ।
ਕਰੜਾ ਪੱਥਰ ਵਰਗਾ ਸੀਗਾ। ਕੱਟ ਦੇ ਵਿਚਾਲੋਂ, ਬਾਹਲਾ ਲੰਮਾ ਹੋ ਜਾਊਗਾ, ਫਿਰ ਕੜਾਹੀ 'ਚ ਨਹੀਂ ਆਉਣਗੇ। ਤੇ ਇਹ ਤਾਂ ਸਾਡਾ ਕੰਮ ਹੈ ਜਿਹੜਾ ਕੰਪਲੀਟ ਹੋ ਗਿਆ ਜੀ।
ਹੁਣ ਆਪਾਂ ਤੇਲ ਗਰਮ ਕਰਦੇ ਹਾਂ। ਹਾਂਜੀ, ਤੇਲ ਆਪਾਂ ਕੜਾਹੀ ਦੇ ਵਿੱਚ ਪਾ ਚੁੱਕੇ ਆਂ ਤੇ ਇੱਧਰ ਮੈਂ ਰੱਖ ਲਈ ਹੈ ਜੀ ਪਰਾਂਤ ਤੇ ਇੱਧਰ ਆ ਪਈਆਂ ਜੀ ਮੱਠੀਆਂ ਜਿਹੜੀਆਂ ਅਸੀਂ ਬਣਾਈਆਂ। ਮੱਠੀ ਨਾ ਤੁਸੀਂ ਅਗਰ ਬਣਾਓ ਤਾਂ ਥੋੜ੍ਹੀ ਜਿਹੀ ਮੋਟੀ ਰੱਖਿਆ ਕਰੋ, ਕਿਉਂਕਿ ਜਿੰਨੀ ਆਪਾਂ ਪਤਲੀ ਬਣਾਉਂਦੇ ਆ ਤੇ ਮੁੜ ਕੇ ਉਹ ਨਾ ਕਰੜੀ ਹੋ ਜਾਂਦੀ। ਵੈਸੇ ਇਹ ਤਾਂ ਨਹੀਂ ਹੁੰਦੀ, ਇਹਦੇ ਵਿੱਚ ਪੂਰਾ ਸਮਾਨ ਮੈਂ ਪਾਇਆ। ਤੇ ਇੱਕ ਵਾਰੀ ਤੇਲ ਗਰਮ ਹੋ ਜਾਂਦਾ। ਹਾਂਜੀ, ਤੇਲ ਫੁੱਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਰੱਬ ਦਾ ਨਾਂ ਲੈ ਕੇ ਮੱਠੀ ਛੱਡ ਦਿਆਂਗੇ ਤੇਲ 'ਚ। ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਬਰਕਤ ਕਰੀਂ ਮਾਲਕਾ। ਦੇਖੋ ਜੀ, ਕਿੰਨੀ ਵਧੀਆ ਜਿਹੜੀ ਮੱਠੀ ਹੈ ਉੱਪਰ ਆ ਚੁੱਕੀ ਹੈ। ਤੇਲ ਫੁੱਲ ਗਰਮ ਹੈ ਜੀ, ਕਿਉਂਕਿ ਥੋੜ੍ਹਾ ਜਿਹਾ ਬਚਾ ਕੇ। ਕਲਰ ਬਹੁਤ ਸੋਹਣਾ ਸੁਨਹਿਰਾ ਸੁਨਹਿਰਾ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਜੀ ਬਾਹਰ। ਆ ਲਓ ਜੀ, ਆਪਾਂ ਕੱਢ ਲਈਆਂ। ਗੈਸ ਕਰ ਦਾਂਗੇ ਜੀ ਬੰਦ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿੰਨੀਆਂ ਇਹ ਨਰਮ ਬਣੀਆਂ, ਕਿੰਨੀਆਂ ਇਹ ਸੋਫਟ ਬਣੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਬਣ ਕੇ ਤਿਆਰ ਹੋਈਆਂ। ਤੇ ਤੁਸੀਂ ਐ ਨਾ ਸਮਝਿਓ ਵੀ ਇਹ ਹੁਣ ਪੋਲੀਆਂ ਤਾਜ਼ੀਆਂ ਤਾਂ ਕਰਕੇ ਟੁੱਟਦੀਆਂ, ਕਿਉਂਕਿ ਇਹਦੇ ਵਿੱਚ ਬਾਜਰੇ ਦੇ ਆਟੇ ਦੀ ਮਾਤਰਾ ਹੈ ਤੇ ਇਸ ਕਰਕੇ ਇਹ ਇੰਨੀਆਂ ਪੋਲੀਆਂ ਨਰਮ ਹੈ। ਤੇ ਦੇਖੋ ਕਿੰਨੀਆਂ ਵਧੀਆ ਬਣੀਆਂ ਪੋਲੀਆਂ ਪੋਲੀਆਂ। ਤੇ ਜਦੋਂ ਤੁਸੀਂ ਸਫ਼ਰ 'ਚ ਜਾਣਾ ਦਰਸ਼ਕੋ, ਉਦੋਂ ਵੀ ਤੁਸੀਂ ਇਹ ਆਪਦੇ ਨਾਲ ਲਿਜਾ ਕੇ, ਹੈ ਨਾ, ਇੱਕ ਚਾਹ ਦਾ ਕੱਪ ਹੋਵੇ ਤੇ ਗੱਡੀ 'ਚ ਬੈਠੇ ਹੋਵੋ ਤੁਸੀਂ ਰੇਲ ਗੱਡੀ ਦੇ ਵਿੱਚ, ਤੇ ਬਸ ਦੋ ਮੱਠੀਆਂ ਖਾਧੀਆਂ ਹੋਣ ਤਾਂ ਆਪਣੇ ਜਿਹੜੀ ਢਿੱਡ ਦੀ ਭੁੱਖ ਹੈ ਉਹ ਮਿਟਾ ਲਵੇ ਬੰਦਾ, ਹੈ ਨਾ। ਤੇ ਬਹੁਤ ਵਧੀਆ ਬਣੀਆਂ ਜੀ, ਦੇਖੋ ਬਹੁਤ ਵਧੀਆ ਟੁੱਟ ਰਹੀਆਂ। ਤੇ ਇਹ ਜਿਹੀਆਂ ਤੁਸੀਂ ਬਣਾ ਕੇ ਭਾਵੇਂ 10 ਦਿਨ ਵਰਤੋਂ ਕਰੋ, ਭਾਵੇਂ 20 ਦਿਨ ਵਰਤੋਂ ਕਰੋ, ਬਹੁਤ ਇਹਨਾਂ ਦਾ ਜਿਹੜਾ ਸਵਾਦ ਹੈ ਬਹੁਤ ਵਧੀਆ ਹੁੰਦਾ ਹੈਗਾ। ਤੇ ਬਹੁਤ ਜ਼ਿਆਦਾ ਦਰਸ਼ਕੋ ਮਿਹਨਤ ਵੀ ਲੱਗਦੀ ਆ। ਤੇ ਮੈਂ ਲੱਗੀ ਸੀਗੀ ਜੀ 3:30 ਵਜੇ ਆ ਮੱਠੀਆਂ ਬਣਾਉਣ, 3:30 ਵਜੇ ਦੀ ਮੱਠੀਆਂ ਬਣਾਉਣ ਲੱਗੀ ਮੈਂ ਸਮਾਨ ਤਿਆਰ ਕਰਨ। ਤੇ ਹੁਣ ਆਪਾਂ ਤੁਹਾਨੂੰ ਟਾਈਮ ਦੱਸ ਦਿੰਨੇ ਆ ਜੀ, 8:04 ਹੋ ਚੁੱਕੇ ਆ ਤੇ ਬਾਹਰ ਤੁਹਾਨੂੰ ਆਪਾਂ ਹਨੇਰਾ ਦਿਖਾ ਦਿੰਨੇ ਆ ਵੀ ਕਿੰਨਾ ਹਨੇਰਾ ਹੋ ਗਿਆ। ਹਾਂਜੀ, ਆਹ ਵੇਖੋ ਇੰਨਾ ਹਨੇਰਾ ਹੋ ਗਿਆ। ਆਹ ਟਿਊਬ ਲਾਈਟ ਆਪਾਂ ਜਗਾ ਰੱਖੀ ਹੈ ਤੇ ਇੰਨਾ ਹਨੇਰਾ ਹੋ ਗਿਆ ਬਾਹਰ।
ਹਾਂਜੀ, ਮਿਹਨਤ ਬਹੁਤ ਜ਼ਿਆਦਾ ਲੱਗੀ ਦਰਸ਼ਕੋ। ਤੇ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਇਸੇ ਤਰੀਕੇ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓ ਲੈ ਕੇ। ਤੇ ਤੁਸੀਂ ਖਾਂਦੇ ਖਾਂਦੇ ਥੱਕ ਜਾਓਗੇ ਪਰ ਤੁਹਾਡਾ ਮਨ ਨਹੀਂ ਭਰਨਾ, ਇੰਨੀ ਸਵਾਦ ਇਹ ਮੱਠੀ ਬਣ ਕੇ ਰੈਡੀ ਹੁੰਦੀ ਆ। ਤੇ ਠੀਕ ਹੈ ਜੀ, ਮਿਲਦੇ ਆਪਾਂ ਕੱਲ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।